ਦੀ ਸੱਚਾਈ ਤੁਹਾਡੇ ਨਾਲ ਬਿਆਨ ਕਰਨ ਜਾ ਰਿਹਾ, ਕਿਉਂਕਿ ਮੇਰੇ ਤੇ ਬਹੁਤ ਵੱਡਾ ਕਰਮ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ। ਮੈਂ ਜੇ ਅੱਜ ਇਸ ਮੰਚ ਤੇ ਹਾਂ, ਜੇ ਖੜ੍ਹਾ ਹਾਂ, ਜੇ ਗਾ ਰਿਹਾ, ਤੇ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਕਰਮ ਹੈ। ਜਿੰਨਾ ਕਰਮ ਨਵਾਜ਼ੀ ਬਾਪੂ ਲਾਲ ਬਾਦਸ਼ਾਹ ਨੇ ਮੇਰੇ ਤੇ ਕੀਤੀ ਹੈ, ਮੈਂ ਚਾਹੁੰਦਾ ਕਿ ਉਹ ਤੁਹਾਡੇ ਤੇ ਵੀ ਇਸੇ ਤਰ੍ਹਾਂ ਕਰਨ, ਤੁਸੀਂ ਵੀ ਸਾਰੇ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੋ। ਇੱਕ ਵਾਰੀ ਸਰਕਾਰਾਂ ਲਈ ਖੁੱਲ੍ਹ ਕੇ ਤਾੜੀਆਂ ਲਓ। ਉਹਨਾਂ ਦੀ ਉਸਤਤ ਦੇ ਵਿੱਚ ਆਪਣੀ ਜ਼ਿੰਦਗੀ ਦੀ ਸੱਚਾਈ ਬਿਆਨ ਕਰਨ ਜਾ ਰਿਹਾ, ਜਰਾ ਗੌਰ ਫਰਮਾਇਓ। ਮੇਰਾ, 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 ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਤੇ ਬਾਪੂ ਕਿਆ ਲਾਗੈ ਜੀ ਮੇਰਾ, ਤੇ ਬਾਪੂ ਕਿਆ ਲਾਗੈ ਜੀ ਮੇਰਾ। ਕਹਿੰਦੇ ਬੰਦੇ ਨੂੰ ਕਦੇ ਆਸ ਨਹੀਂ ਛੱਡਣੀ ਚਾਹੀਦੀ। ਆਸ ਦੇ ਨਾਲ ਬੰਦਾ ਜਿਉਂਦਾ, ਆਸ ਦੇ ਨਾਲ ਬੰਦਾ ਜ਼ਿੰਦਗੀ 'ਚ ਅੱਗੇ ਵਧਦਾ। ਜੇ ਆਸ ਬੰਦਾ ਮਨ ਵਿੱਚ ਰੱਖ ਕੇ ਚੱਲਦਾ ਨਾ, ਉਹ ਕਿਤੇ ਨਾ ਕਿਤੇ ਤਰੱਕੀ ਵੱਲ ਨੂੰ ਵਧ ਜਾਂਦਾ। ਜਦੋਂ ਬੰਦਾ ਆਸ ਛੱਡ ਜਾਂਦਾ, ਬੇਆਸਾ ਹੋ ਜਾਂਦਾ ਨਾ, ਉਹ ਕਦੇ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਜਿਨ੍ਹਾਂ ਨੂੰ ਇਸ ਦਰਬਾਰ ਦੇ ਉੱਤੇ ਆਸਾਂ ਨੇ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਇੱਥੋਂ ਪੂਰੀਆਂ ਹੁੰਦੀਆਂ, ਇੱਕ ਵਾਰੀ ਹੱਥ ਖੜ੍ਹੇ ਕਰਕੇ ਤਾੜੀ ਮਾਰ ਕੇ ਦੱਸ ਦਿਓ, ਜਿਨ੍ਹਾਂ ਦੀ ਇੱਥੋਂ ਝੋਲੀ ਭਰੀ। ਫਿਰ ਜ਼ਿੰਦਗੀ ਦੀ ਸੱਚਾਈ ਮੈਂ ਦੱਸਣ ਜਾ ਰਿਹਾ। ਹੋ ਬਿਨਾਂ ਆਸ ਤੋਂ ਪੱਲੇ ਨਾ ਕੁਝ ਸਾਡੇ ਸੀ, ਆ ਖਾਲੀ ਬੋਝਿਆਂ ਦੇ ਵਿੱਚ ਬਸ ਧਾਗੇ ਸੀ। ਦੇ ਕੇ ਰੱਬ ਨੇ ਸਹਾਰੇ ਮੈਨੂੰ, ਦੇ ਕੇ ਬਾਪੂ ਨੇ ਸਹਾਰੇ ਮੈਨੂੰ, ਦੇ ਕੇ ਬਾਪੂ ਨੇ ਸਹਾਰੇ ਮੈਨੂੰ ਸਾਂਭ ਲਿਆ ਸੀ ਗਿਰਦੇ ਗਿਰਦੇ। ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ ਆ ਬਾਪੂ ਰੜ੍ਹਦੇ ਰੜ੍ਹਦੇ।
ਹੋ ਬਿਨਾਂ ਆਸ ਤੋਂ ਪੱਲੇ ਨਾ ਕੁਝ ਸਾਡੇ ਸੀ, ਆ ਖਾਲੀ ਬੋਝਿਆਂ ਦੇ ਵਿੱਚ ਬਸ ਧਾਗੇ ਸੀ। ਆ ਬਿਨਾਂ ਆਸ ਤੋਂ ਪੱਲੇ ਨਾ ਕੁਝ, ਖਾਲੀ ਬੋਝਿਆਂ ਦੇ ਵਿੱਚ ਬਸ, ਆ ਖਾਲੀ ਬੋਝਿਆਂ ਦੇ ਵਿੱਚ ਬਸ ਧਾਗੇ ਸੀ। ਦੇ ਕੇ ਬਾਪੂ ਨੇ ਸਹਾਰੇ ਮੈਨੂੰ, ਦੇ ਕੇ ਬਾਪੂ ਨੇ ਸਹਾਰੇ ਮੈਨੂੰ, ਦੇ ਕੇ ਬਾਪੂ ਨੇ ਸਹਾਰੇ ਮੈਨੂੰ, ਸਾਂਭ ਲਿਆ ਬਈ ਕਰਦੇ ਕਰਦੇ। ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ, ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ, ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ ਬਾਪੂ ਰੜਦੇ ਰੜਦੇ। ਓ ਇੱਕ ਜ਼ਿੰਦਗੀ ਦੀ ਹੋਰ ਸੱਚਾਈ। ਹੋ ਕਿਵੇਂ ਕੱਟੀਆਂ ਗਰੀਬੀਆਂ ਜਲਾਲ, ਮੈਨੂੰ ਭੁੱਲਣ ਹਾਲਾਤ ਨਾ ਹਾਲਤਾਂ। ਕਿਵੇਂ ਕੱਟੀਆਂ ਗਰੀਬੀਆਂ, ਮੈਨੂੰ ਭੁੱਲਣ ਹਾਲਾਤ ਨਾ, ਉਹ ਮੈਨੂੰ ਭੁੱਲਣ ਹਾਲਾਤ ਨਾ ਹਾਲਤਾਂ। ਗੱਚ ਭਰ ਕੇ ਜਵਾਨੀ ਪੂਰੀ, ਗੱਚ ਭਰ ਕੇ ਜਵਾਨੀ ਪੂਰੀ, ਗੱਚ ਭਰ ਕੇ ਜਵਾਨੀ ਪੂਰੀ ਕੱਟ ਲਈ ਦੁਖੀ ਹਰਦੇ ਹਰਦੇ। ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ, ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ ਬਾਪੂ ਰੜਦੇ ਰੜਦੇ। ਓ।
ਜਦੋਂ ਬੰਦੇ ਕੋਲ ਚਾਰ ਪੈਸੇ ਹੁੰਦੇ ਆ ਨਾ, ਫਿਰ ਸਾਰੇ ਯਾਰ ਦੋਸਤ ਸੱਜਣ ਮਿੱਤਰ ਕੋਲ ਆ ਜਾਂਦੇ ਆ। ਜਦੋਂ ਵਕਤ ਮਾੜਾ ਹੁੰਦਾ ਨਾ, ਫਿਰ ਜਿਹੜਾ ਰੂਹ ਦਾ ਸਾਥੀ ਹੁੰਦਾ, ਜਿਹਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਵੀ ਖਾਧੀਆਂ ਹੁੰਦੀਆਂ ਨਾ, ਉਹ ਵੀ ਜੇਬ ਖਾਲੀ ਦੇਖ ਕੇ ਭੱਜ ਜਾਂਦਾ। ਉਹ ਵੀ ਕਹਿੰਦਾ, ਜਾ, ਤੇਰੇ ਕੋਲ ਕੁਛ ਨਹੀਂ ਹੈ। ਉਹ ਮੈਨੂੰ ਧੂੜ 'ਚ ਖੜ੍ਹੇ ਨੂੰ ਜਾਂਦੀ ਰੋਲ, ਚਿੱਟੇ ਰੰਗ ਦੀ ਸਕੂਟੀ ਜਿਹਦੇ ਕੋਲ ਸੀ। ਮੈਨੂੰ ਧੂੜ 'ਚ ਖੜ੍ਹੇ ਨੂੰ ਜਾਂਦੀ, ਚਿੱਟੇ ਰੰਗ ਦੀ ਸਕੂਟੀ ਜਿਹਦੇ, ਚਿੱਟੇ ਰੰਗ ਦੀ ਸਕੂਟੀ ਜਿਹਦੇ ਕੋਲ ਸੀ। ਉਹਦੀ ਅੱਖ ਤੋਂ ਅਜੇ ਵੀ ਕੋਹਾਂ, ਉਹਦੀ ਅੱਖ ਤੋਂ ਅਜੇ ਵੀ ਕੋਹਾਂ, ਉਹਦੀ ਅੱਖ ਤੋਂ ਅਜੇ ਵੀ ਕੋਹਾਂ ਦੂਰ ਸੀ, ਮੂਹਰੇ ਫਿਰਦੇ ਫਿਰਦੇ। ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ ਬਾਪੂ ਰਿੜ੍ਹਦੇ ਰਿੜ੍ਹਦੇ। ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ ਬਾਪੂ ਰਿੜ੍ਹਦੇ ਰਿੜ੍ਹਦੇ। ਕਿਵੇਂ ਭੀੜ ਵਿੱਚੋਂ ਟੁੱਟ ਕੇ ਬਿਲਗੇ ਦਾ Balraj ਕਿਵੇਂ ਅੱਗ ਬਣਿਆ। ਕਿਵੇਂ ਭੀੜ ਵਿੱਚੋਂ ਟੁੱਟ ਕੇ ਬਿਲਗੇ ਦਾ Balraj ਕਿਵੇਂ, ਉਹ ਬਿਲਗੇ ਦਾ Balraj ਕਿਵੇਂ ਅੱਗ ਬਣਿਆ। ਕੀ ਦੱਸੀਏ ਕਿਸੇ ਨੂੰ ਬਾਈ, ਕੀ ਦੱਸੀਏ ਕਿਸੇ ਨੂੰ ਬਾਈ, ਕੀ ਦੱਸੀਏ ਕਿਸੇ ਨੂੰ ਬਾਈ, ਘੁੱਕਦੇ ਸੀ ਬੜੇ ਚਿਰ ਦੇ ਚਿਰ ਦੇ। ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ ਬਾਪੂ ਰਿੜ੍ਹਦੇ ਰਿੜ੍ਹਦੇ। ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ ਬਾਪੂ ਰਿੜ੍ਹਦੇ। ਓਏ ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ, ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ, ਅੱਜ ਸਾਈਕਲੋਂ ਜਹਾਜ਼ ਤੱਕ ਪਹੁੰਚ ਗਏ ਰਿੜ੍ਹਦੇ।